ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ Nattan, ਇਹ ਦੋਸਤੋ ਜੋ ਪਿੰਡ ਹੈ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਦੋਸਤੋ ਇਸ ਘਰ ਦੇ ਵਿੱਚ ਆਪਾਂ ਪਹਿਲਾਂ ਵੀ ਲਗਭਗ 4-5 ਵੀਡੀਓ ਬਣਾ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੋਸਤੋ ਇੱਕ ਤੁਹਾਨੂੰ ਮੈਂ ਬਹੁਤ ਵੱਡੀ ਗਾਂ ਦਿਖਾਉਣੀ ਹੈਗੀ। ਬਾਈ ਦੇ ਦੱਸਣ ਮੁਤਾਬਕ ਦੋਸਤੋ ਬਹੁਤ ਸੋਹਣਾ ਦੁੱਧ ਪਾਉਂਦੀ ਰਹੀ ਹੈ ਪਿਛਲੇ ਸੂਏ ਵੀ। ਇਸ ਵਕਤ ਲਗਭਗ 7 ਤੋਂ 8 ਦਿਨ ਦੀ ਕੱਚੀ ਗਾਂ। ਬਾਕੀ ਦੋਸਤੋ ਆਪਾਂ ਇਸ ਬਾਰੇ ਹੀ ਜਾਣਕਾਰੀ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ, ਇਸ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ। ਵੀਰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ।
ਕੁਲਦੀਪ ਸਿੰਘ ਬਾਈ।
ਅੱਛਾ ਕੁਲਦੀਪ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਇੱਕ ਗਾਂ ਦਿਖਾਉਣੀ ਹੈ। ਇਹਦੇ ਬਾਈ ਹੁਣ ਕਿੰਨੇ ਦਿਨ ਰਹਿ ਗਏ ਸੂਣ ਦੇ ਵਿੱਚ?
ਹਾਂਜੀ। ਇਹਦਾ ਹਫਤਾ ਲੈ ਜੂ ਘੱਟ ਤੋਂ ਘੱਟ।
ਅੱਛਾ ਠੀਕ ਹੈ। ਤੇ ਬਈ ਇਹਦਾ ਪਿਛਲੇ ਸੂਏ ਦਾ ਕੋਈ ਦੁੱਧ ਦਾ ਰਿਕਾਰਡ ਆਪਾਂ ਨੂੰ ਪਤਾ ਹੋਵੇ?
ਇਹਦਾ 35 ਪਲੱਸ ਹੀ ਕੱਢਿਆ ਜੀ।
ਪਿਛਲੇ ਸੂਏ 35 ਪਲੱਸ ਤੇ ਚੱਲਦੀ ਰਹੀ ਹੈ। ਕੋਈ ਬਈ ਇਹਦਾ ਸੀਮਨ ਦਾ ਰਿਕਾਰਡ ਪਤਾ ਹੈ ਆਪਣਾ ਵੀ ਆਪ ਕਿਹੜੇ ਦੀ ਹੈ ਜਾਂ ਅੱਗੇ ਕਿਹੜਾ ਲੱਗਿਆ?
ਹਾਂ। 40 128 ਦਾ ਦੱਸਿਆ ਮਾਲਕ ਅਨੁਸਾਰ।
ਅੱਛਾ, 40 128 ਤੋਂ ਗੱਭਣ ਹੈਗੀ ਅੱਗੇ। ਆਪਦਾ ਪਤਾ ਵੀ ਇਹਦਾ ਕਿਹੜੇ ਸੀਮਨ ਦੀ ਹੈ?
ਹਾਂ। ਇਹ ਆਪਦਾ ਨਹੀਂ ਕੋਈ ਪਤਾ ਇਹਦਾ ਯਾਰ।
ਠੀਕ ਹੈ। ਤੇ ਬਾਈ ਇਹਦਾ ਰੇਟ ਕੀ ਕਰਾਂਗੇ ਆਪਾਂ ਗਾਂ ਦਾ?
ਇਹਦਾ ਲੱਖ ਰੁਪਏ।
ਠੀਕ ਹੈ, ਖੋਲ ਲਿਓ ਬਾਈ ਇਹਨੂੰ। ਦੋਸਤੋ ਹਫਤੇ ਦੀ ਕੱਚੀ ਗਾਂ 40 128 ਦੋਸਤੋ ਜੋ ਡੈਨਮਾਰਕ ਦਾ ਸੀਮਨ ਆਉਂਦਾ ਹੈਗਾ ਸੈਗ ਦਾ, ਉਸ ਤੋਂ ਬਾਈ ਦੱਸਦਾ ਵੀ ਗੱਭਣ ਹੈਗੀ 40 128 ਤੋਂ। ਇਹ ਹਜੇ ਇੱਕ ਹਫਤੇ ਦੀ ਕੱਚੀ ਗਾਂ। ਮੁੱਲ ਦੋਸਤੋ ਲੱਖ ਰੁਪਇਆ ਕਰਿਆ ਬਾਈ ਨੇ, ਬਾਕੀ ਇਹ ਰੇਟ ਫਿਕਸ ਵੀ ਨਹੀਂ ਹੁੰਦੇ। ਤੁਸੀਂ ਬਾਈ ਨਾਲ ਮੌਕੇ ਤੇ ਆ ਕੇ ਗੱਲਬਾਤ ਕਰਨੀ ਹੈ ਤਾਂ ਰੇਟ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਫਰਕ ਪੈ ਜਾਂਦਾ ਹੁੰਦਾ। ਹਵਾਨਾ ਤੁਸੀਂ ਦੋਸਤੋ ਗਾਂ ਦਾ ਦੇਖ ਸਕਦੇ ਆ, ਆਪਦੇ ਵਿੱਤ ਨਾਲੋਂ ਵੱਡਾ ਹਵਾਨਾ ਤਿਆਰ ਕਰੀ ਬੈਠੀ ਹੈ ਕਰਮ ਵਾਲੀ। ਬਾਕੀ ਹਾਈਟ ਵੇਟ ਦੋਸਤੋ ਗਾਂ ਦਾ ਬਹੁਤ ਹੈਗਾ, ਲਗਭਗ 5.5 ਫੁੱਟ ਦੇ ਕਰੀਬ ਹਾਈਟ ਹੋਣੀ ਦੋਸਤੋ ਗਾਂ ਦੀ। ਬਾਕੀ ਲੰਬਾਈ ਤਾਂ ਦੋਸਤੋ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ, ਤੁਰਦੀ ਨੂੰ ਤੁਸੀਂ ਦੇਖ ਸਕਦੇ ਹੋ ਦੋਸਤੋ। ਹਵਾਨਾ ਬਿਲਕੁਲ ਫਸਿਆ ਪਿਆ ਪੱਟਾਂ ਦੇ ਸੰਨ 'ਚ, ਗਾਂ ਨੂੰ ਹਜੇ ਤੁਰਿਆ ਨਹੀਂ ਜਾਂਦਾ ਹੈਗਾ। ਹਜੇ ਹਫਤੇ ਦੀ ਕੱਚੀ ਹੈ ਦੋਸਤੋ, ਜਿਸ ਦਿਨ ਤਿਆਰ ਹੋ ਗਈ ਉਸ ਦਿਨ ਹਵਾਨਾ ਤੁਸੀਂ ਆਪ ਹੀ ਜੱਜਮੈਂਟ ਲਾਉਣੀ ਹੈ ਵੀ ਕਿੰਨਾ ਕੁ ਹਵਾਨਾ ਗਾਂ ਨੇ ਤਿਆਰ ਕਰ ਜਾਣਾ ਹੈਗਾ। ਬਾਕੀ ਜਿੱਦਾਂ ਦੀ ਫੇਸ ਕੁਆਲਿਟੀ ਦੋਸਤੋ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਕਲੀਅਰ ਦਿਖਾ ਦਿੰਦਾ। ਪਿਓਰ HF ਦੋਸਤੋ, ਕੋਈ 1% ਵੀ ਕ੍ਰਾਸ ਨਹੀਂ ਹੈਗਾ ਗਾਂ ਦੇ ਵਿੱਚ। ਬਾਕੀ ਥਣ ਦਾ ਸਾਈਜ਼ ਦੋਸਤੋ ਹੱਥੀ ਚਵਾਈ ਲਈ ਵੀ ਬੈਸਟ ਹੈਗਾ, ਮਸ਼ੀਨੀ ਚਵਾਈ ਲਈ ਵੀ ਬੈਸਟ ਹੈ। ਬਾਕੀ ਜਿੱਦਾਂ ਦਾ ਸਟਰਕਚਰ ਹੈਗਾ ਤੁਸੀਂ ਵੀਡੀਓ ਦੇ ਵਿੱਚ ਕਲੀਅਰ ਦੇਖ ਸਕਦੇ ਆ। ਹਵਾਨਾ ਦੋਸਤੋ ਮੂਹਰਲੇ ਥਣ ਤੋਂ ਵੀ ਮੈਂ ਤੁਹਾਨੂੰ ਖੜਾ ਕੇ ਗਾਂ ਦਿਖਾ ਦੇਣਾ ਹੈਗਾ। ਲਗਭਗ ਇੱਕ ਗਿੱਠ ਵਾਂਗੂ ਦੋਸਤੋ ਮੂਹਰਲੇ ਥਣ ਤੋਂ ਵੀ ਅੱਗੇ ਹਵਾਨਾ, ਤੁਸੀਂ ਥਣ ਦਾ ਸਾਈਜ਼ ਦੇਖ ਸਕਦੇ ਆ। ਬਾਕੀ ਦੋਸਤੋ ਇਸ ਵਕਤ ਥੋੜੀ ਜਿਹੀ ਭਲਾਂ ਆਈਆਂ ਹੋਈਆਂ ਨੇ, ਜਦ ਗਾਂ ਦੁੱਧ ਤੇ ਆ ਗਈ ਤਾਂ ਤੁਸੀਂ ਵੀਡੀਓ 'ਚ ਦੇਖ ਸਕਦੇ ਆ ਬਿਲਕੁਲ ਵੇਨਸ ਨਾਲ ਗੁੰਦਿਆ ਜਾਣਾ ਦੋਸਤੋ ਹਵਾਨਾ ਇਹਦਾ। ਸੋ ਦੋਸਤੋ ਅੱਜ ਦੀ ਵੀਡੀਓ 'ਚ ਆਪਾਂ ਇਕੱਲੀ ਇੱਕੋ ਹੀ ਗਾਂ ਦਿਖਾਉਣੀ ਸੀਗੀ ਤੁਹਾਨੂੰ। ਜਿਹੜੇ ਵੀ ਵੀਰ ਨੂੰ ਪਸ਼ੂ ਪਸੰਦ ਆਉਂਦਾ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਆ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਤਸੱਲੀ ਕਰਨਾ ਦੋਸਤੋ ਤੁਹਾਡਾ ਫਰਜ਼ ਹੈਗਾ, ਸਾਹਮਣੇ ਆ ਕੇ ਪਸ਼ੂ ਨੂੰ ਦੇਖ ਕੇ ਫਿਰ ਸੌਦਾ ਕਰੋ। ਵੀਡੀਓ ਦੇਖਣ ਲਈ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ।